ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਸੁਰਿੰਦਰ ਕੁਮਾਰ ਅਰੋੜਾ ਜੀ ਦੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਪਤੀ ਪਤਨੀ ਦੀ ਵੱਖਰੀ ਜਿਹੀ ਕਹਾਣੀ, ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਬੇਹੱਦ ਪਸੰਦ ਆਵੇਗੀ। ਤਾਜ਼ਗੀ ਤੇ ਸੁੰਦਰਤਾ ਨਾਲ ਭਰਿਆ ਬੇਹੱਦ ਖੂਬਸੂਰਤ ਅਹਿਸਾਸ, ਜਿਸ ਵਿੱਚ ਪ੍ਰੇਮ ਦੇ ਨਾਲ ਸਮਰਪਣ ਦਾ ਭਾਵ ਦਿਖਾਈ ਦੇ ਰਿਹਾ ਸੀ। ਜਦੋਂ ਵਿਆਹ ਤੋਂ ਬਾਅਦ ਦੀ ਉਹ ਤਸਵੀਰ ਵੇਖੀ ਜਿਸ ਵਿੱਚ ਉਹ ਲਾਲ ਸੁਰਖ ਜੋੜੇ ਵਿੱਚ ਦੁਲਹਨ ਦੇ ਰੂਪ ਵਿੱਚ ਸਨਮ ਦਾ ਹੱਥ ਫੜੀ ਸਟੇਜ ਤੇ ਖੜੀ ਹੈ ਤੇ ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੀ ਸ਼ਮੂਲੀਅਤ ਨੂੰ ਹਲਕੀ ਮੁਸਕਰਾਹਟ ਦੇ ਨਾਲ ਸਵੀਕਾਰ ਕਰ ਰਹੀ ਹੈ। ਉਸ ਦਾ ਸਨਮ ਵੀ ਆਤਮ ਵਿਸ਼ਵਾਸ ਨਾਲ ਭਰਪੂਰ ਇੱਕ ਬੇਹੱਦ ਊਰਜਾਵਾਨ ਹੀ ਨਹੀਂ, ਇੱਕ ਸੰਪੂਰਨ ਮਰਦ ਜੀਵਨ ਸਾਥੀ ਦੇ ਰੂਪ ਵਿੱਚ ਉਸ ਦੇ ਨਾਲ ਖੜਾ ਸੀ। ਉਮਰ ਕਿਸ ਦੀ ਘੱਟ ਹੈ ਜਾਂ ਕਿਸ ਦੀ ਜ਼ਿਆਦਾ, ਆਮਦਨ ਕਿਸ ਦੀ ਜ਼ਿਆਦਾ ਜਾਂ ਕਿਸ ਦੀ ਘੱਟ, ਇਸ ਗੱਲ ਦਾ ਉੱਥੇ ਕੋਈ ਮਹੱਤਵ ਨਹੀਂ ਸੀ। ਉੱਥੇ ਸੀ ਤਾਂ ਇੱਕ ਦੂਜੇ ਦੇ ਪ੍ਰਤੀ ਪਿਆਰ ਤੇ ਸਮਰਪਣ ਨਾਲ ਭਰਿਆ ਸੰਕਲਪ। ਇਸ ਵਿਚਾਰ ਦੇ ਨਾਲ ਉਹਨਾਂ ਦੋਨਾਂ ਨੇ ਇਸ ਸੰਬੰਧ ਨੂੰ ਜੀਵਨ ਭਰ ਦੇ ਲਈ ਸਵੀਕਾਰ ਕੀਤਾ ਸੀ। ਉਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਇੱਕ ਦੂਜੇ ਦੀਆਂ ਖੂਬੀਆਂ ਤੇ ਕਮਜ਼ੋਰੀਆਂ ਦੇ ਨਾਲ ਅਪਣਾਇਆ ਸੀ। ਉਹ ਇੱਕ ਦੂਜੇ ਦਾ ਸਾਥ ਜੀਵਨ ਭਰ ਪੂਰੇ ਤਨ ਮਨ ਨਾਲ ਨਿਭਾਉਣਗੇ, ਅਜਿਹਾ ਤੈਅ ਲੱਗ ਰਿਹਾ ਸੀ। ਇੱਕ ਦੂਸਰੇ ਦੇ ਪ੍ਰਤੀ ਇਹ ਕਮਿਟਮੈਂਟ ਹਮੇਸ਼ਾ ਉਹਨਾਂ ਦੇ ਤਨ ਤੋਂ ਹੀ ਨਹੀਂ, ਮਨ ਤੋਂ ਵੀ ਇੱਕ ਰਹੇਗੀ। ਵਿਆਹ ਬੰਧਨ ਵਿੱਚ ਬੰਨੇ ਜਾਣ ਦਾ ਇਹੀ ਉਹਨਾਂ ਦਾ ਆਧਾਰ ਸੀ। ਇਹ ਫੋਟੋ ਸਬੂਤ ਦੇ ਰੂਪ ਵਿੱਚ ਉਹਨਾਂ ਦੇ ਅਲੱਗ ਹੋਣ ਵਾਲੀ ਫਾਈਲ ਵਿੱਚ ਲੱਗੀ ਸੀ ਕਿ ਉਹਨਾਂ ਦਾ ਕਦੇ ਵਿਆਹ ਵੀ ਹੋਇਆ ਸੀ। ਫਿਰ ਅਜਿਹਾ ਕੀ ਹੋਇਆ ਕਿ ਸਾਲ ਬੀਤਦੇ ਬੀਤਦੇ ਉਹ ਦੋਨੋਂ ਅਦਾਲਤ ਦੀ ਚੌਖਟ ਤੇ ਜੱਜ ਦੇ ਸਾਹਮਣੇ ਖੜੇ ਸੀ। ਪੇਸ਼ਕਾਰ ਕਿਸੇ ਕੰਪਿਊਟਰ ਵਿੱਚ ਫੀਡ ਕੀਤੇ ਹੋਏ ਸਾਫਟਵੇਅਰ ਦੀ ਤਰ੍ਹਾਂ ਰਟੇ ਰਟਾਏ ਸਵਾਲ ਉਹਨਾਂ ਤੋਂ ਕਰ ਰਿਹਾ ਸੀ ਤੇ ਫਿਰ ਬਿਨਾਂ ਉਹਨਾਂ ਦਾ ਉੱਤਰ ਜਾਣਿਆ ਉਹਨਾਂ ਦੋਨਾਂ ਦੇ ਜਵਾਬ ਕਿਸੇ ਪੁਰਾਣੀ ਸਕ੍ਰਿਪਟ ਦੀ ਤਰ੍ਹਾਂ ਆਪਣੀ ਫਾਈਲ ਵਿੱਚ ਦਰਜ ਕਰ ਰਿਹਾ ਸੀ, ਜਿਸ ਨਾਲ ਉਹਨਾਂ ਦੇ ਵਿੱਚ ਸਥਾਈ ਅਲੈਦਗੀ ਦੇ ਮੁਕੱਦਮੇ ਦਾ ਫੈਸਲਾ ਬਿਨਾਂ ਕਿਸੇ ਦੇਰੀ ਤੋਂ ਕੀਤਾ ਜਾ ਸਕੇ। ਦੋਨਾਂ ਦੀ ਗਵਾਹੀ ਨੂੰ ਫਾਈਲ ਵਿੱਚ ਦਰਜ ਕਰਨ ਤੋਂ ਬਾਅਦ ਪੇਸ਼ਕਾਰ ਨੇ ਦੋਨਾਂ ਨੂੰ ਕਿਹਾ ਕਿ ਨਿਸ਼ਚਿਤ ਸਥਾਨ ਤੇ ਆਪਣੇ ਆਪਣੇ ਦਸਤਖਤ ਕਰ ਦੇਣ। ਦੋਨਾਂ ਨੇ ਬਿਨਾਂ ਸਮਾਂ ਗਵਾਏ ਇੱਕ ਦੂਸਰੇ ਵੱਲ ਦੇਖਿਆ ਤੇ ਕਿਸੇ ਮਸ਼ੀਨੀ ਰਿਮੋਟ ਦੀ ਤਰ੍ਹਾਂ ਨਿਸ਼ਚਿਤ ਸਥਾਨ ਤੇ ਆਪਣੇ ਆਪਣੇ ਦਸਤਖਤ ਅੰਕਿਤ ਕਰ ਦਿੱਤੇ। ਪੇਸ਼ਕਾਰ ਨੇ ਅੰਤਿਮ ਆਦੇਸ਼ ਦੇ ਲਈ ਫਾਈਲ ਨੂੰ ਜੱਜ ਸਾਹਿਬ ਦੇ ਸਾਹਮਣੇ ਰੱਖ ਦਿੱਤਾ। ਕਹਿਣ ਸੁਣਨ ਨੂੰ ਹੁਣ ਕੁਝ ਵੀ ਨਹੀਂ ਬਚਿਆ ਸੀ। ਜੱਜ ਸਾਹਿਬ ਨੇ ਆਖਰੀ ਦਸਤਖਤ ਕਰਨ ਦੇ ਲਈ ਆਪਣਾ ਪੈਨ ਚੱਕਿਆ ਤੇ ਉਹਨਾਂ ਦੇ ਹੱਥ ਦਸਤਖਤ ਕਰਨ ਦੇ ਲਈ ਅੱਗੇ ਵਧੇ ਹੀ ਸੀ ਕਿ ਪਤਾ ਨਹੀਂ ਕਿਉਂ ਉਹਨਾਂ ਨੂੰ ਲੱਗਿਆ ਕਿ ਕਿਉਂ ਨਾ ਪਤੀ ਪਤਨੀ ਨਾਲ ਇੱਕ ਵਾਰ ਫਿਰ ਕੁਝ ਗੱਲ ਕਰ ਲਈ ਜਾਵੇ।
ਪਤੀ ਪਤਨੀ ਇਸ ਲਈ ਕਿ ਉਹਨਾਂ ਦੇ ਵੱਖ ਹੋਣ ਦੀ ਅੰਤਿਮ ਮੋਹਰ ਤਾਂ ਉਹਨਾਂ ਨੇ ਹੀ ਲਾਉਣੀ ਸੀ। ਉਹਨਾਂ ਦੀ ਨਜ਼ਰ ਵਿੱਚ ਜਦੋਂ ਤੱਕ ਤਲਾਕ ਦੀ ਫਾਈਲ ਤੇ ਉਹਨਾਂ ਦੇ ਦਸਤਖਤ ਨਹੀਂ ਹੋ ਜਾਂਦੇ, ਉਹ ਦੋਨੋਂ ਪਤੀ ਪਤਨੀ ਹੀ ਹਨ। ਉਹਨਾਂ ਨੇ ਆਪਣੀਆਂ ਨਜ਼ਰਾਂ ਫਾਈਲ ਤੋਂ ਹਟਾ ਕੇ ਸਾਹਮਣੇ ਖੜੇ ਨੌਜਵਾਨ ਜੋੜੇ ਉੱਪਰ ਗੱਡ ਲਈਆਂ। ਦੋਨਾਂ ਦੇ ਚਿਹਰੇ ਭਾਵਨਾਹੀਨ ਸਨ ਤੇ ਉਹ ਸਹਿਮੀਆਂ ਹੋਈਆਂ ਨਜ਼ਰਾਂ ਨਾਲ ਉਤਸੁਕਤਾਪੂਰਵਕ ਜੱਜ ਸਾਹਿਬ ਦੀ ਅਗਲੀ ਕਾਰਵਾਈ ਦੀ ਉਡੀਕ ਕਰ ਰਹੇ ਸੀ। ਜੱਜ ਸਾਹਿਬ ਨੇ ਹੁਣ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਅਜਿਹੇ ਫੈਸਲਿਆਂ ਨੂੰ ਅੰਤਿਮ ਰੂਪ ਦਿੱਤਾ ਸੀ। ਇਹ ਵੀ ਉਹਨਾਂ ਵਿੱਚੋਂ ਇੱਕ ਸੀ। ਇਸ ਮਾਮਲੇ ਵਿੱਚ ਵੀ ਸਾਰਾ ਕੁਝ ਨਿਆਂਇਕ ਵਿਵਸਥਾ ਦੇ ਅਨੁਸਾਰ ਹੋਇਆ ਸੀ। ਬਸ ਉਹਨਾਂ ਨੇ ਸਿਰਫ ਦਸਤਖਤ ਕਰਨੇ ਸੀ। ਫਿਰ ਵੀ ਦਸਤਖਤ ਕਰਦੇ ਹੋਏ ਉਹਨਾਂ ਦੇ ਹੱਥ ਰੁਕ ਗਏ। ਜੱਜ ਸਾਹਿਬ ਦੀ ਮੁਦਰਾ ਗੰਭੀਰ ਸੀ ਤੇ ਉਹਨਾਂ ਦੇ ਚਿਹਰੇ ਤੇ ਤਰ੍ਹਾਂ-ਤਰ੍ਹਾਂ ਦੇ ਭਾਵਾਂ ਦੀਆਂ ਆਉਂਦੀਆਂ ਜਾਂਦੀਆਂ ਲਕੀਰਾਂ ਵੀ ਸਾਫ਼ ਦੇਖੀਆਂ ਜਾ ਸਕਦੀਆਂ ਸੀ। ਅਦਾਲਤ ਵਿੱਚ ਸੰਨਾਟਾ ਪਸਰ ਰਿਹਾ ਸੀ। ਜੱਜ ਸਾਹਿਬ ਦੀ ਗੰਭੀਰ ਤੇ ਸਥਿਰ ਮੁਦਰਾ ਕਾਰਨ ਪੇਸ਼ਕਾਰ ਤੇ ਅਦਾਲਤ ਵਿੱਚ ਮੌਜੂਦ ਵਕੀਲ ਵੀ ਅਸਹਿਜ ਹੋ ਰਹੇ ਸਨ। ਇੱਕ ਸਾਲ ਪਹਿਲਾਂ ਤੱਕ ਦਾ ਪ੍ਰੇਮੀ ਜੋੜਾ ਵੀ ਪਿਛਲੇ ਦਿਨਾਂ ਦੀਆਂ ਅਦਾਲਤੀ ਕਾਰਵਾਈਆਂ ਤੋਂ ਇੰਨਾ ਪਰੇਸ਼ਾਨ ਹੋ ਚੁੱਕਿਆ ਸੀ ਕਿ ਉਹ ਵੀ ਜੱਜ ਸਾਹਿਬ ਦੇ ਅੰਤਿਮ ਆਦੇਸ਼ਾਂ ਦੀ ਫਾਰਮੈਲਿਟੀ ਦੇ ਲਈ ਹੁਣ ਹੋਰ ਜ਼ਿਆਦਾ ਉਡੀਕ ਕਰਨ ਦੀ ਸਥਿਤੀ ਵਿੱਚ ਨਹੀਂ ਰਹਿ ਗਏ ਸਨ। ਉਹ ਚਾਹੁੰਦੇ ਸਨ ਕਿ ਜੱਜ ਸਾਹਿਬ ਦਸਤਖਤ ਕਰਨ ਤੇ ਉਹਨਾਂ ਦੋਨਾਂ ਨੂੰ ਇੱਕ ਦੂਸਰੇ ਤੋਂ ਹਮੇਸ਼ਾ ਦੇ ਲਈ ਛੁਟਕਾਰਾ ਮਿਲ ਜਾਵੇ, ਜਿਸ ਨਾਲ ਉਹ ਆਪਣੀ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਸਕਣ। ਸੰਨਾਟੇ ਦੇ ਵਿਚਕਾਰ ਜੱਜ ਸਾਹਿਬ ਦੇ ਚਿਹਰੇ ਤੇ ਬਿਖਰੀ ਹੋਈ ਗੰਭੀਰਤਾ ਦੀਆਂ ਟੇਢੀਆਂ ਮੇਢੀਆਂ ਲਕੀਰਾਂ ਦੀ ਜਗ੍ਹਾ ਮੁਸਕਰਾਹਟ ਦੀ ਇੱਕ ਛੋਟੀ ਜਿਹੀ ਲਕੀਰ ਨੇ ਲੈ ਲਈ ਸੀ। ਉਹਨਾਂ ਨੇ ਆਦੇਸ਼ ਦੀ ਜਗ੍ਹਾ ਸੁਝਾਅ ਦੀ ਮੁਦਰਾ ਵਿੱਚ ਕਿਹਾ ਕਿ ਮੈਂ ਇਸ ਫਾਈਲ ਤੇ ਦਸਤਖਤ ਕਰਾਂ, ਇਸ ਤੋਂ ਪਹਿਲਾਂ ਕਿਉਂ ਨਾ ਅਦਾਲਤ ਵਿੱਚ ਮੌਜੂਦ ਹਰ ਵਿਅਕਤੀ ਦੇ ਲਈ ਘੱਟ ਤੋਂ ਘੱਟ ਇੱਕ ਇੱਕ ਗਲਾਸ ਪਾਣੀ ਦੀ ਵਿਵਸਥਾ ਹੋ ਜਾਵੇ, ਕਿਉਂਕਿ ਮੈਨੂੰ ਲੱਗ ਰਿਹਾ ਹੈ ਕਿ ਇੱਥੇ ਮੌਜੂਦ ਹਰ ਵਿਅਕਤੀ ਨੂੰ ਪਿਆਸ ਲੱਗੀ ਹੈ। ਸਭ ਲੋਕ ਹੈਰਾਨ ਸੀ ਕਿ ਅਜਿਹਾ ਤਾਂ ਅਦਾਲਤ ਵਿੱਚ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ। ਫਿਰ ਵੀ ਜੱਜ ਸਾਹਿਬ ਦਾ ਸੁਝਾਅ ਕਿਸੇ ਹੁਕਮ ਤੋਂ ਘੱਟ ਨਹੀਂ ਹੋ ਸਕਦਾ ਸੀ। ਇਸ ਲਈ ਉਸੇ ਤਰ੍ਹਾਂ ਹੀ ਕੀਤਾ ਗਿਆ ਤੇ ਅਦਾਲਤ ਵਿੱਚ ਸਭ ਨੇ ਪਾਣੀ ਪੀਤਾ। ਇੱਕ ਸਾਲ ਪਹਿਲਾਂ ਦੇ ਪ੍ਰੇਮੀ ਜੋੜੇ ਨੇ ਵੀ ਉਹੀ ਕੀਤਾ। ਹੁਣ ਅਦਾਲਤ ਵਿੱਚ ਗੰਭੀਰਤਾ ਦਾ ਸਥਾਨ ਉਤਸੁਕਤਾ ਨੇ ਲੈ ਲਿਆ ਸੀ, ਕਿਉਂਕਿ ਸਭ ਦੇ ਨਾਲ-ਨਾਲ ਜੱਜ ਸਾਹਿਬ ਨੇ ਵੀ ਪਾਣੀ ਦਾ ਗਲਾਸ ਖਤਮ ਕਰ ਦਿੱਤਾ ਸੀ। ਪਾਣੀ ਪੀਣ ਤੋਂ ਬਾਅਦ ਜੱਜ ਸਾਹਿਬ ਨੇ ਫਿਰ ਗੰਭੀਰ ਮੁਦਰਾ ਅਪਣਾ ਲਈ ਤੇ ਹਮੇਸ਼ਾ ਦੇ ਲਈ ਵੱਖ ਹੋਣ ਦੀ ਦਹਿਲੀਜ਼ ਤੇ ਖੜੇ ਇੱਕ ਸਾਲ ਪਹਿਲਾਂ ਦੇ ਉਸ ਪ੍ਰੇਮੀ ਜੋੜੇ ਤੇ ਆਪਣੀ ਨਜ਼ਰ ਨੂੰ ਟਿਕਾ ਲਿਆ।
ਦੋਨਾਂ ਦੀਆਂ ਨਜ਼ਰਾਂ ਅਦਾਲਤ ਦੇ ਫਰਸ਼ ਤੇ ਗੱਡੀਆਂ ਹੋਈਆਂ ਸੀ। ਦੋਨੋਂ ਇੱਕਦਮ ਚੁੱਪ ਸਨ। ਲੱਗ ਰਿਹਾ ਸੀ ਕਿ ਕੁਝ ਦੇਰ ਹੋਰ ਇਸੇ ਤਰ੍ਹਾਂ ਖੜੇ ਰਹੇ ਤਾਂ ਕੀ ਪਤਾ ਉਹ ਦੋਨੋਂ ਹੀ ਰੋਣ ਲੱਗ ਜਾਣ ਜਾਂ ਬੇਹੋਸ਼ ਹੋ ਕੇ ਹੇਠਾਂ ਡਿੱਗ ਪੈਣਗੇ। ਜੱਜ ਸਾਹਿਬ ਨੂੰ ਸ਼ਾਇਦ ਉਹਨਾਂ ਦੇ ਮਨ ਵਿੱਚ ਉੱਠ ਰਹੇ ਬਵੰਡਰ ਦਾ ਅਨੁਮਾਨ ਹੋ ਗਿਆ ਸੀ। ਉਹਨਾਂ ਨੇ ਆਪਣੀ ਮੁਦਰਾ ਦੀ ਸਖਤਾਈ ਨੂੰ ਫਿਰ ਤੋਂ ਕੋਮਲਤਾ ਵਿੱਚ ਬਦਲਿਆ ਤੇ ਕਹਿਣ ਲੱਗੇ, ਤੁਹਾਡੇ ਤਲਾਕ ਤੇ ਮੇਰੇ ਦਸਤਖਤ ਤਾਂ ਹੋ ਹੀ ਜਾਣਗੇ। ਆਪਣੀ ਕੁਰਸੀ ਤੇ ਬੈਠੇ-ਬੈਠੇ ਮੈਂ ਥੱਕ ਗਿਆ ਤੇ ਤੁਸੀਂ ਦੋਨੋਂ ਤਾਂ ਇੱਥੇ ਬਹੁਤ ਦੇਰ ਤੋਂ ਖੜੇ ਹੋ। ਮੇਰੇ ਵਾਂਗ ਤੁਸੀਂ ਵੀ ਜ਼ਰੂਰ ਥੱਕ ਗਏ ਹੋਵੋਗੇ। ਤੁਹਾਨੂੰ ਭੁੱਖ ਵੀ ਲੱਗੀ ਹੋਵੇਗੀ। ਮੈਨੂੰ ਲੱਗਦਾ ਤੁਹਾਨੂੰ ਚਾਹ ਦਾ ਇੱਕ ਕੱਪ ਮਿਲਣਾ ਚਾਹੀਦਾ। ਜੱਜ ਸਾਹਿਬ ਦੀ ਇਸ ਟਿੱਪਣੀ ਤੇ ਉਹ ਦੋਨੇ ਕੁਝ ਵੀ ਬੋਲਣ ਦੀ ਸਥਿਤੀ ਵਿੱਚ ਨਹੀਂ ਸਨ ਤੇ ਪੂਰੀ ਅਦਾਲਤ ਵਿੱਚ ਹੈਰਾਨੀ ਭਰਿਆ ਮਾਹੌਲ ਬਣ ਗਿਆ ਸੀ। ਜੱਜ ਸਾਹਿਬ ਥੋੜ੍ਹੀ ਦੇਰ ਦੇ ਲਈ ਰੁਕੇ ਤੇ ਫਿਰ ਕਹਿਣ ਲੱਗੇ, ਬਿਸਕੁਟ ਮੇਰੇ ਕੋਲ ਹਨ, ਜਿਸ ਨੂੰ ਮੇਰੀ ਪਤਨੀ ਮੇਰੇ ਬੈਗ ਵਿੱਚ ਰੱਖਦੀ ਹੈ। ਉਹ ਕਮਲੀ ਰੋਜ਼ ਹੀ ਇਸ ਤਰ੍ਹਾਂ ਕਰਦੀ ਹੈ, ਜਦ ਕਿ ਮੈਂ ਰੋਜ਼ ਉਸ ਨੂੰ ਮਨਾ ਕਰਦਾ। ਲਓ, ਅੱਜ ਇਹ ਬਿਸਕੁਟ ਤੁਸੀਂ ਵੀ ਖਾਓ। ਹੁਣ ਤੁਹਾਡੇ ਲਈ ਚਾਹ ਵੀ ਆ ਜਾਵੇਗੀ, ਜੋ ਬਾਜ਼ਾਰ ਦੀ ਕੰਟੀਨ ਦੀ ਨਹੀਂ ਹੋਵੇਗੀ। ਮੇਰੀ ਥਰਮਸ ਵਿੱਚ ਕਾਫੀ ਚਾਹ ਹੈ, ਜੋ ਮੈਨੂੰ ਮੇਰੀ ਪਤਨੀ ਹਰ ਰੋਜ਼ ਦਿੰਦੀ ਹੈ, ਜਦੋਂ ਮੈਂ ਘਰੋਂ ਅਦਾਲਤ ਦੇ ਲਈ ਨਿਕਲਦਾ ਹਾਂ। ਅਦਾਲਤ ਵਿੱਚ ਜੱਜ ਸਾਹਿਬ ਦਾ ਇਹ ਵਿਚਾਰ ਸਭ ਨੂੰ ਹੈਰਾਨ ਕਰ ਰਿਹਾ ਸੀ, ਪਰ ਚੁੱਪ ਰਹਿਣਾ ਸਭ ਦੀ ਮਜਬੂਰੀ ਸੀ। ਅਦਾਲਤ ਦੇ ਹੀ ਇੱਕ ਕਰਮਚਾਰੀ ਨੂੰ ਜੱਜ ਸਾਹਿਬ ਨੇ ਆਦੇਸ਼ ਦਿੱਤਾ ਕਿ ਮੇਰੇ ਥਰਮਸ ਵਿੱਚੋਂ ਇਹਨਾਂ ਦੋਨਾਂ ਨੂੰ ਵੀ ਚਾਹ ਦਿੱਤੀ ਜਾਵੇ। ਹੁਣ ਤੱਕ ਪੁਰਾਣੇ ਪ੍ਰੇਮੀ ਜੋੜੇ ਨੂੰ ਜ਼ਿੰਦਗੀ ਦੀ ਊਚ ਨੀਚ ਦਾ ਕਾਫੀ ਗਿਆਨ ਹੋ ਗਿਆ ਸੀ। ਚਾਹ ਦੀ ਪਿਆਲੀ ਹੱਥ ਵਿੱਚ ਫੜਦੇ ਹੀ ਲੜਕੀ ਕਹਿਣ ਲੱਗੀ, ਮੈਂ ਆਪਣੀ ਜਾਨ ਤੋਂ ਅਲੱਗ ਨਹੀਂ ਹੋਣਾ। ਸਨਮ ਮੇਰੀ ਜਾਨ ਹੈ। ਜੱਜ ਸਾਹਿਬ, ਮੈਂ ਉਹ ਸਭ ਕਰਾਂਗੀ ਜੋ ਤੁਹਾਡੀ ਮੈਡਮ ਤੁਹਾਡੇ ਲਈ ਕਰਦੀ ਹੈ। ਜੱਜ ਸਾਹਿਬ ਨੇ ਪੈਨ ਚੱਕਿਆ ਤੇ ਲੜਕੇ ਵੱਲ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਿਆ। ਉਸਨੇ ਆਪਣੀ ਸ਼ਰਟ ਦੀ ਬਾਂਹ ਨਾਲ ਆਪਣੀਆਂ ਅੱਖਾਂ ਪੂੰਝਦੇ ਹੋਏ ਭਰੇ ਹੋਏ ਗਲੇ ਨਾਲ ਕਿਹਾ, ਸਵੀਟੀ ਮੇਰੀ ਜ਼ਿੰਦਗੀ ਹੈ ਸਰ, ਮੈਂ ਹਮੇਸ਼ਾ ਇਸ ਦੀ ਹਰ ਗੱਲ ਨੂੰ ਮਹੱਤਵ ਦੇਵਾਂਗਾ। ਪਲੀਜ਼ ਫਾਈਲ ਖਾਰਜ ਕਰ ਦੇਵੋ। ਜੱਜ ਸਾਹਿਬ ਨੇ ਫਾਈਲ ਤੇ ਕੁਝ ਲਿਖਿਆ ਤੇ ਉਸ ਨੂੰ ਇੱਕ ਪਾਸੇ ਸੁੱਟ ਦਿੱਤਾ। ਉਹਨਾਂ ਦੇ ਚਸ਼ਮੇ ਦੇ ਅੰਦਰ ਅੱਖਾਂ ਵਿੱਚੋਂ ਹੰਝੂ ਸਾਫ਼ ਦਿਖਾਈ ਦੇ ਰਹੇ ਸੀ। ਸੋ ਕਈ ਵਾਰ ਗੁੱਸੇ ਵਿੱਚ ਕਹੇ ਗਏ ਸ਼ਬਦਾਂ ਨਾਲ ਮਾਮਲਾ ਅਦਾਲਤ ਤੱਕ ਪਹੁੰਚ ਜਾਂਦਾ ਹੈ, ਪਰ ਸ਼ਬਦਾਂ ਦੀ ਨਰਮਾਈ ਹੀ ਇਸ ਮਾਮਲੇ ਵਿੱਚ ਨਵਾਂ ਮੋੜ ਲਿਆਉਣ ਲਈ ਵੀ ਕਾਫੀ ਹੁੰਦੀ ਹੈ। ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਚੰਗੀ ਲੱਗੀ ਕਹਾਣੀ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਦੀਆਂ ਕਹਾਣੀਆਂ ਦਾ ਵੀ ਆਨੰਦ ਜ਼ਰੂਰ ਲਿਓ ਚੈਨਲ ਉੱਪਰ ਜਾ ਕੇ। ਇਹ ਕਹਾਣੀ ਸੁਣਨ ਲਈ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।